ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਆਪ ਜੀ ਦੇ ਨਾਲ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਲਵੰਡੀ ਨੂੰ ਕਿਉਂ ਛੱਡਿਆ, ਇਸੇ ਤਰ੍ਹਾਂ ਹੀ ਅੱਜ ਅਸੀਂ ਆਪ ਜੀ ਨਾਲ ਗੱਲ ਕਰਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੋਦੀ ਖਾਨੇ ਦੀ ਨੌਕਰੀ ਕਿਵੇਂ ਕੀਤੀ। ਸੋ ਆਓ ਜਾਣਦੇ ਹਾਂ। ਜੈ ਰਾਮ ਜੀ ਤੇ ਬੀਬੀ ਨਾਨਕੀ ਜੀ ਦੇ ਨਾਲ ਗੁਰੂ ਨਾਨਕ ਜੀ ਸੁਲਤਾਨਪੁਰ ਪਹੁੰਚ ਗਏ। ਤਿੰਨ ਕੁ ਦਿਨ ਤਾਂ ਆਰਾਮ ਕੀਤਾ। ਚੌਥੇ ਦਿਨ ਜੈ ਰਾਮ ਜੀ ਗੁਰੂ ਨਾਨਕ ਜੀ ਨੂੰ ਦੌਲਤ ਖਾਨ ਦੇ ਕੋਲ ਲੈ ਗਏ। ਗੁਰੂ ਜੀ ਦੀ ਉਮਰ ਉਸ ਵੇਲੇ ਉੱਨੀ ਕੁ ਸਾਲ ਸੀ। ਸੁੰਦਰ, ਉੱਚੇ ਲੰਮੇ, ਮੁੱਛ ਫੁੱਟ ਗੱਭਰੂ ਸਨ। ਚਿਹਰੇ ਉੱਤੇ ਰੱਬੀ ਨੂਰ ਦੇ ਝਲਕਾਰੇ ਸਨ। ਚੌੜਾ ਮੱਥਾ ਤੇ ਮੋਟੇ-ਮੋਟੇ ਨੈਣ ਹਰ ਦੇਖਣ ਵਾਲੇ ਨੂੰ ਮੋਹ ਲੈਂਦੇ ਸਨ। "ਜੀ, ਇਹ ਮੇਰਾ ਸਾਲਾ ਹੈ ਤੇ ਪੜ੍ਹਿਆ ਲਿਖਿਆ ਹੈ, ਫ਼ਾਰਸੀ ਸੋਹਣੀ ਲਿਖ ਲੈਂਦਾ ਹੈ, ਇਸਨੂੰ ਕੋਈ ਨੌਕਰੀ ਦਿੱਤੀ ਜਾਵੇ।" ਜੈ ਰਾਮ ਜੀ ਨੇ ਦੌਲਤ ਖਾਨ ਨੂੰ ਆਖਿਆ। "ਜੈ ਰਾਮ, ਮੈਂ ਤੇਰੇ ਕੰਮ 'ਤੇ ਬਹੁਤ ਖੁਸ਼ ਹਾਂ। ਕਦੀ ਕੋਈ ਸ਼ਿਕਾਇਤ ਨਹੀਂ ਆਈ। ਜਿਵੇਂ ਆਖਦਾਂ ਤਿਵੇਂ ਕਰ ਲੈਂਦੇ ਹਾਂ। ਮੋਦੀਖ਼ਾਨੇ ਦਾ ਕੁਝ ਪ੍ਰਬੰਧ ਹੱਛਾ ਨਹੀਂ, ਗ਼ਰੀਬ ਉਲਾਂਭੇ ਦਿੰਦੇ ਰਹਿੰਦੇ ਨੇ। ਜੇ ਇਹ ਮੋਦੀਖ਼ਾਨਾ ਸੰਭਾਲ ਲਵੇ ਤਾਂ ਉੱਥੇ ਲਾ ਦਿਓ। ਜਹਾਂ-ਪਨਾਹ ਮੋਦੀਖ਼ਾਨੇ ਨੂੰ ਸੰਭਾਲਣ ਯੋਗ ਹੈ। ਹਿਸਾਬ-ਕਿਤਾਬ ਤੇ ਤੋਲਣ ਦਾ ਪੂਰਾ ਗਿਆਨ ਸੂ। ਇਨ੍ਹਾਂ ਦਾ ਪਿਤਾ ਪਟਵਾਰੀ ਹੈ, ਵਿਰਸੇ ਵਿੱਚ ਵੀ ਹਿਸਾਬ-ਕਿਤਾਬ ਮਿਲਿਆ ਹੈ।" ਜੈ ਰਾਮ ਜੀ ਨੇ ਖੁਸ਼ੀ ਨਾਲ ਉਛਲਦਿਆਂ ਹੋਇਆਂ ਆਖਿਆ। "ਕਿਉਂ ਜਵਾਨ, ਮੋਦੀਖ਼ਾਨੇ ਦਾ ਕੰਮ ਕਰ ਲਵੇਂਗਾ?" ਦੌਲਤ ਖਾਂ ਨੇ ਗੁਰੂ ਨਾਨਕ ਜੀ ਨੂੰ ਪੁੱਛਿਆ। "ਕਰ ਲਵਾਂਗੇ ਜੀ," ਗੁਰੂ ਨਾਨਕ ਦੇਵ ਜੀ ਨੇ ਉੱਤਰ ਦਿੱਤਾ। "ਬਹੁਤ ਅੱਛਾ, ਹੁਸ਼ਿਆਰ ਰਹਿਣਾ। ਤੋਲਣ ਤੇ ਲਿਖਣ ਵਿੱਚ ਜਿਣਸ ਦਾ ਕੰਮ ਹੈ। ਕਈ ਚਲਾਕ ਆਦਮੀ ਦਾਅ ਵੀ ਲਾ ਜਾਂਦੇ ਹਨ। ਅੱਜ ਤੋਂ ਨੌਕਰੀ ਉੱਤੇ ਮੁਕੱਰਰ ਕੀਤਾ ਜਾਂਦਾ ਹੈ।" ਦੌਲਤ ਖਾਨ ਨੇ ਮਨਜ਼ੂਰੀ ਦੇ ਦਿੱਤੀ। ਉਸ ਵੇਲੇ ਦਾ ਸਰਕਾਰੀ ਰਿਵਾਜ ਹੁੰਦਾ ਸੀ ਕਿ ਜੋ ਕੋਈ ਨੌਕਰ ਰੱਖਿਆ ਜਾਂਦਾ, ਉਸ ਆਦਮੀ ਨੂੰ ਸਰਕਾਰ ਵੱਲੋਂ ਖ਼ਿਲਤ ਸਿਰੋਪਾਉ ਦਿੱਤਾ ਜਾਂਦਾ ਸੀ। ਜਦੋਂ ਉਹ ਖ਼ਿਲਤ ਮਿਲ ਜਾਵੇ ਤਾਂ ਨੌਕਰੀ ਪੱਕੀ ਹੋਈ ਮਿੱਥੀ ਜਾਂਦੀ ਸੀ। ਦੌਲਤ ਖਾਂ ਨੇ ਆਪਣੇ ਨਫ਼ਰਾਂ ਕੋਲੋਂ ਸੁੰਦਰ ਖਿੱਲਰ ਮੰਗਵਾਈ, ਗੁਰੂ ਨਾਨਕ ਜੀ ਨੂੰ ਦਿੱਤੀ। ਗੁਰੂ ਜੀ ਨੇ ਬੜੇ ਸਤਿਕਾਰ ਤੇ ਉਮਾਹ ਨਾਲ ਉਸ ਖ਼ਿਲਤ ਨੂੰ ਪ੍ਰਵਾਨ ਕੀਤਾ। ਉਸੇ ਦਿਨ ਹੀ ਗੁਰੂ ਨਾਨਕ ਜੀ ਨੂੰ ਮੋਦੀਖ਼ਾਨੇ ਦੀਆਂ ਚਾਬੀਆਂ ਮਿਲ ਗਈਆਂ। ਹਿਸਾਬ-ਕਿਤਾਬ ਹਵਾਲੇ ਕੀਤਾ ਗਿਆ। ਜਿੰਨੀ ਜਿਣਸ ਅੰਦਰ ਪਈ ਸੀ, ਉਸ ਸਾਰੀ ਨੂੰ ਤੋਲਿਆ ਤੇ ਮਿਣਿਆ ਗਿਆ। ਚਾਰਜ ਦਿਵਾਉਣ ਵੇਲੇ ਜੈ ਰਾਮ ਜੀ ਕੋਲ ਸਨ।
ਸੋ ਉਸ ਸਮੇਂ ਲੋਕਾਂ ਤੇ ਮਾਮਲਾ ਜਿਨਸਾਂ ਵਿੱਚ ਉਗਰਾਹਿਆ ਜਾਂਦਾ ਸੀ। ਜਿਹੜਾ ਅਨਾਜ ਦਾਣਾ ਇਸ ਤਰ੍ਹਾਂ ਵਸੂਲ ਹੁੰਦਾ ਸੀ, ਉਹ ਇੱਕ ਥਾਂ ਜਮ੍ਹਾਂ ਕੀਤਾ ਜਾਂਦਾ ਸੀ। ਉਸ ਨੂੰ ਮੋਦੀਖ਼ਾਨਾ ਆਖਦੇ ਸਨ। ਉੱਥੋਂ ਨਵਾਬ ਦੇ ਟੱਬਰ ਤੇ ਘਰੋਗੀ ਮਾਮਲੇ ਫ਼ੈਸਲੇ, ਨੌਕਰਾਂ ਚਾਕਰਾਂ, ਅਫ਼ਸਰਾਂ ਤੇ ਫ਼ੌਜ ਨੂੰ ਰਸਦ ਦਿੱਤੀ ਜਾਂਦੀ ਸੀ ਤੇ ਜਿਹੜੇ ਲੋਕ ਖ਼ਰੀਦਣਾ ਚਾਹੁੰਦੇ ਸਨ, ਉਹਨਾਂ ਨੂੰ ਅਨਾਜ ਮੁੱਲ ਦਿੱਤਾ ਜਾਂਦਾ ਸੀ। ਅੱਤ ਪੂਰਾ ਪੂਰਾ ਹਿਸਾਬ ਰੱਖਿਆ ਜਾਂਦਾ ਸੀ। ਜੀਵਨ ਕਥਾ ਸ੍ਰੀ ਗੁਰੂ ਨਾਨਕ ਦੇਵ ਜੀ, ਸਫ਼ਾ ਛਿਆਨਵੇਂ। ਫੁੱਟਨੋਟ ਲਿਖਤ ਪ੍ਰੋਫੈਸਰ ਕਰਤਾਰ ਸਿੰਘ ਜੀ, ਐਮ ਏ। ਸੋ ਆਪ ਜੀ ਨੂੰ ਸਾਡੀ ਇਹ ਜਾਣਕਾਰੀ ਕਿਵੇਂ ਦੀ ਲੱਗੀ, ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਹੁਣ ਅਗਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇਰਾਂ ਤੇ ਤੇਰਾਂ ਹੀ ਤੇਰਾਂ ਕਰਕੇ ਕਿਵੇਂ ਤੋਲਿਆ। ਸੋ ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।